ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਅੱਜ ਨਾਕਾਬੰਦੀ ਕੀਤੀ ਜਾ ਰਹੀ ਹੈ ਕਿਸ ਸਬੰਧ ਦੇ ਵਿੱਚ ਕੀਤੀ ਹੈ ਬੇਸੀ ਤੋਂ ਰੀਂਚ ਨਾਕਾਬੰਦੀ ਹੈ ਤਿਹਾਰਾਂ ਦੇ ਮੱਦੇਨਜ਼ਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਔਰ ਇਸ ਸਮੇਂ ਸਪੈਸ਼ਲ ਨਾਕਾਬੰਦੀ ਅਚੰਭੇ ਤੁਸੀਂ ਕਰਦੇ ਰਾਂਗੇ ਆਉਣ ਵਾਲੇ ਦਿਨਾਂ ਚ ਤਾਂ ਕਿ ਜਿਹੜੇ ਮਾੜੇ ਚੰਗੇ ਬੰਦੇ ਆ ਸ਼ਹਿਰ ਤੋਂ ਦੀ ਮੂਵਮੈਂਟ ਨੂੰ ਚੈੱਕ ਕੀਤਾ ਜਾ ਸਕੇ ਵਹੀਕਲ ਸਸਪੈਕਟਿਡ ਹਨ ਚੈੱਕ ਕੀਤਾ ਜਾ ਸਕੇ ਔਰ ਜਿਹੜੇ ਲੋਕ ਹੈਗੇ ਅਚੰਦੇ ਸ਼ਹਿਰੀ ਆ ਉਹਨਾਂ ਦੇ ਮਨਾਂ ਤੋਂ ਡਰ ਨਾ ਰਹੇ ਔਰ ਮਾੜੇ ਬੰਦੇ ਨੂੰ ਘਰ ਪੇ ਤੱਕ ਦੇ ਸੂਚ ਕਰਦੇ ਹਾਂ ਕਿਰਨ ਕੀ ਸੋਈ ਸੰਗਤ ਜਿਹੜੇ ਨਾਮ ਦਾ ਰਾਖਾ ਹੋ ਸਭੀਆਂ ਸੰਗਤਾਂ ਸਰਵੋਤਮ ਲਈ ਮੇਰੇ ਮਨ ਤੂੰ महाराज सतगुर स्वामी रंजन दस जी कपा कर रहे हैं अब उन्होंने इस समागम के समुचिया दर्शन दारे दे करके निहालो निहाल किया है अब आपके दर्शन भी कर रहे हैं उन्होंने चरण है। जपन वाले साधगुओं की महुमा सतगुरु अवदास महाराज जी अंबर गुबाणी गुरु सतगुरु अवदास महाराज जी की पावन अंबर गुबाणी जापणा कीर्तन सरपण किया अज का संताना मारना इकट्ठ भाई अब सागर इलाके ਸਟੇਕਾਰੇ ਜੀ ਜੋ ਬੋਲੇ ਇਸੋਰ ਪਰ ਸਮੂਹ ਜ਼ਿੰਮੇਵਾਰ ਅਧਿਕਾਰੀਆਂ ਦੀ ਜੋ ਬੋਲੇ ਇਸੋਰ ਪਰ ਜੀਐਸਐਫ ਖਾਸ ਕਰਕੇ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਖੇਡਾਂ ਬਤਨ ਪੰਜਾਬ ਦੀਆਂ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਖੇਡ ਅਫਸਰ ਬੰਦਨਾ ਚੋਹਾਂ ਜੀ ਸਾਡੇ ਵਿੱਚ ਪਹੁੰਚੇ ਆ ਤੇ ਖਿਡਾਰੀਆਂ ਨਾਲ ਜਿਹੜੀ ਇੰਟਰੋਡਕਸ਼ਨ ਕੀਤੀ ਆ ਸੋ ਬਹੁਤ ਵਧੀਆ ਕੋਸ਼ਿਸ਼ ਆ ਕਿ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਹੋਏ ਖਿਡਾਂ ਦੇ ਨਾਲ ਜੋੜਨ ਲਈ ਜਿਹੜਾ ਬਹੁਤ ਵਧੀਆ ਉਪਰਾਲਾ ਆ ਤੇ ਜਿਲ੍ਹਾ ਖੇਡ ਅਫਸਰ ਬੰਦਨਾ ਚੋਹਾਂ ਜੀ ਤੇ ਸੀਨੀਅਰ ਕੋਚ ਫੁੱਟਬਾਲ ਕੋਚ ਕਸ਼ਮੀਰਾ ਸਿੰਘ ਜੀ ਤੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਵੱਲੋਂ ਬਹੁਤ ਵੱਡਾ ਯੋਗਦਾਨ ਆ ਤੇ ਪੂਰੇ ਪ੍ਰਬੰਧ ਖਿਡਾਰੀਆਂ ਨੂੰ ਪਾਣੀ ਦਾ ਰਿਫਰੈਸ਼ਮੈਂਟ ਦਾ ਤੇ ਖਾਣੇ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ ਤੇ ਬਹੁਤ ਹੀ ਵਧੀਆ ਤੇ ਨਾਲ ਦੀ ਨਾਲ ਮੈਂ ਕੁਸ਼ਿਸ਼ ਕਰੂੰਗਾ ਕਿ ਆਪਾਂ ਜਿਹੜਾ ਆ ਸਿਹਤ ਵਿਭਾਗ ਦੇ ਹਦਾਇਤਾਂ ਦੇ ਮੁਤਾਬਕ ਆਪਾਂ ਚੱਲਣਾ ਹੈ ਕਿ ਕਿ ਆਉਣ ਵਾਲਾ ਸਮਾਂ ਜਿਹੜਾ ਆ ਡੇਂਗੂ ਦਾ ਮੌਸਮ ਹੈਗਾ ਆ ਸੋ ਸਾਡੇ ਸਿਹਤ ਵਿਭਾਗ ਦਾ ਨਾਰਾ ਹੈ ਕਿ ਪਾਣੀ ਖੜੇਗਾ ਜਿੱਥੇ ਮਲੇਰੀਆ ਤੇ ਡੇਂਗੂ ਫਲਾਉਣ ਵਾਲਾ ਮੱਛਰ ਪਲੇਗਾ ਉੱਥੇ ਸੋ ਕੋਸ਼ਿਸ਼ ਕਰੀਏ ਕਿ ਆਪਾਂ ਹਰੇਕ ਸ਼ੁੱਕਰਵਾਰ ਨੂੰ ਫਰਾਈਡੇ ਨੂੰ ਇਹਦੇ ਡਰਾਈਡੇ ਦੇ ਤੌਰ ਤੇ ਮਨਾਉਂਦੇ ਹੋਏ ਆਪਣੇ ਕੂਲਰਾਂ ਗਮਲੇ ਟੁੱਟੇ-ਫੁੱਟੇ ਬਰਤਨਾਂ ਦੇ ਵਿੱਚੋਂ ਪਾਣੀ ਸਾਫ਼ ਕਰਕੇ ਜਰੂਰ ਸਕਾਈਏ ਤਾਂ ਕਿ ਆਪਾਂ ਜਿਹੜੇ ਲੱਖਾਂ ਰੁਪਏ ਡੇੰਗੂ ਤੇ ਲੱਗਦੇ ਆ ਉਹਨਾਂ ਨੂੰ ਜਰੂਰ ਵਿਚਾ ਚੱਕੀਏ ਸੋ ਮੈਂ ਮੈਡਮ ਬੰਦਨਾ ਚੋਹਾ ਜੀ ਦਾ तहे ਦਿਲੋਂ ਧੰਨਵਾਦੀ ਆ ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਅਪਰੇਲਾ ਕਰਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਖੇਡਾ ਵਤਨ ਪੰਜਾਬ ਦੀਆਂ ਦੇ ਵਿੱਚ ਜਿਹੜਾ ਪੂਰਾ ਵਧੀਆ ਪ੍ਰਬੰਧ ਕੀਤਾ ਆ ਸੋ ਸਾਰੇ ਖਿਡਾਰੀ ਵੀਰਾਂ ਦੇ ਰੈਫਰੀ ਸਹਿਬਾਨ ਦੇ ਸਾਰਿਆਂ ਦੇ तहे ਦਿਲੋਂ ਧੰਨਵਾਦੀ ਆ ਧੰਨਵਾਦ ਜੀ ਆਜੋਗਾ ਜ਼ਿਲ੍ਹਾ ਖੇਡ ਅਫਸਰ ਮੈਡਮ ਬੰਦਨਾ ਚੋਹਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਜਿਹੜਾ ਆ ਅਸ਼ੀਤ ਭਗਤ ਸਿੰਘ ਨਗਰ ਆ ਜੇ ਜੀਐਸਐਫ ਘਾਸਾ ਸੀਨੀਅਰ ਸਕੂਲ ਵਿਖੇ ਜਿਹੜਾ ਆ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਆ ਉਹਦੇ ਵਿੱਚ ਸੈਮੀਫਾਈਨਲ ਮੁਕਾਬਲਾ ਵੇ ਜਗਤਪੁਰ ਵਰਸਸ ਕਾਮੇ ਦੀਆਂ ਟੀਮਾਂ ਵਿਚਕਾਰ ਆ ਸੋ ਮੈਂ ਸਾਡੇ ਸੀਨੀਅਰ ਕੋਚ ਕਸ਼ਮੀਰਾ ਸਿੰਘ ਦੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਦੇ तहे ਦਿਲੋਂ ਧੰਨਵਾਦੀ ਆ ਜਿਨ੍ਹਾਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਤੇ ਬਹੁਤ ਹੀ ਵਧੀਆ ਰਫਰੈਸ਼ਮੈਂਟ ਤੇ ਪਾਣੀ ਦਾ ਪ੍ਰਬੰਧ ਜਿਹੜਾ ਪੂਰਾ ਕੀਤਾ ਗਿਆ ਹੈ ਬੱਚਿਆਂ ਨੂੰ ਮੇਰੀ ਕੁਰਸ਼ ਕਰੂੰਗਾ ਕਿ ਆਪਣਾ ਜਿਹੜਾ ਸਵਸ਼ਥਤਾ ਅਭਿਆਨ ਚੱਲਦਾ ਬਈ ਕੋਸ਼ਿਸ਼ ਕਰੀਏ ਕਿ ਆਪਾਂ ਜਿਹੜਾ ਸਵਸ਼ਥਤਾ ਅਭਿਆਨ ਤਹਿਤ ਆਪਣੇ ਘਰਾਂ ਦੇ ਵਿੱਚ ਸਕੂਲ ਦੇ ਵਿੱਚ ਦਫ਼ਤਰਾਂ ਦੇ ਵਿੱਚ ਜਿਹੜਾ ਆ ਵਾਦੋ-ਵਾਦ ਸਫਾਈ ਰੱਖੀਏ ਕਿਉਂਕਿ ਸਵਸ਼ਥਤਾ ਦੇ ਵਿੱਚ ਜਿਹੜਾ ਆ ਸਾਰਾ ਕੁਝ ਹੈਗਾ ਆ ਸੋ ਅ ਜਿੱਥੇ ਸਵੱਛਤਾ ਹੋਊਗੀ ਸਫਾਈ ਹੋਊਗੀ ਤੇ ਉੱਥੇ ਪਰਮਾਤਮਾ ਦਾ ਵਾਸ ਵੀ ਹੁੰਦਾ ਹੈਗਾ ਯਾ ਸੋ ਮੈਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਵੱਛਤਾ ਅਭਿਆਨ ਤਹਿਤ ਜਿਹੜੀ ਆ ਇਹਨੂੰ ਸਫਲ ਬਣਾਉਣ ਲਈ ਵੱਧ ਤੋਂ ਵੱਧ ਜਿਹੜਾ ਆਪਣੇ ਘਰਾਂ ਦੇ ਵਿੱਚ ਦਫ਼ਤਰਾਂ ਦੇ ਸਕੂਲਾਂ ਦੀ ਸਫਾਈ ਰੱਖਣੀ ਆ ਸੋ ਸਾਰੇ ਖਿਡਾਈ ਵੀਰਾਂ ਦੇ ਖਾਸ ਕਰਕੇ ਸਾਡੇ ਜ਼ਿਲ੍ਹਾ ਖੇਡ ਅਫਸਰ ਬੰਧਨਾ ਚੋਹਾਂ ਜੀ ਦੇ ਤੇ ਅੱਜ ਲੋ ਧੰਨਵਾਦੀ ਆ ਧੰਨਵਾਦ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਐਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵਕਵਕ

ਦਮਿਆ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ